ਮੂੜ ਮਾਇਆ ਤਵਾਸ।
ਵਾਹਿਗੁਰੂ, ਧੰਨ ਬਾਬਾ ਨੋਧ ਸਿੰਘ ਜੀ।
ਗੁਰਮੁਖ ਗਿਆਨ ਤੁਰ ਕਰਮ ਅਭਿਆਸ, ਮਚੰਚ ਧਾਵਤ ਫੁਨ ਧਾਵੇ, ਸਾਚੇ ਸੂਚੇ ਮੈਲ ਨ ਭਾਵੇ।
ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ। ਇਹ ਜੀ ਧੰਨ ਬਾਬਾ ਨੋਧ ਸਿੰਘ ਜੀ ਦੇ ਸਾਲਾਨਾ ਜੋੜ ਮੇਲੇ ਸਟਾਰਟ ਆਰੰਭਤਾ ਅੱਜ ਹੋ ਰਹੀ ਆ।
ਨਾਨਕ ਗੁਰਮੁਖ ਹਰ ਗੁਣ ਗਾਵੇ। ਗਉੜੀ ਗੁਆਰੇ ਜੀ ਮਹੱਲਾ ਪਹਿਲਾ।
ਸਾਧ ਸੰਗਤਾਂ ਹਮ ਹਮ ਆ ਕੇ ਪਹੁੰਚੋ, ਕਿਰਪਾ ਕਰੋ।
ਹਉਮੈ ਕਰਤਿਆਂ ਨਹਿ ਸੁਖ ਹੋਏ, ਮਨ ਮਤ ਝੂਠੀ ਸਾਚਾ ਸੋਏ।
ਸਾਧ ਸੰਗਤ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਮਹਾਰਾਜ ਕਿਰਪਾ ਕਰੋ, ਸੱਚੇ ਪਾਤਸ਼ਾਹ ਮਿਹਰ ਕਰੇ, ਕਰ ਕਰ ਖੁਸ਼ੀਆਂ, ਹਰ ਇੱਕ ਦਾ ਭਲਾ ਹੋਵੇ।
ਸਗਲ ਬਿਬੂਤੇ ਭਾਵੇ ਤੋਏ, ਸੋ ਕਮਾਵੇ ਤੁਰ ਲਿਖਿਆ ਹੋਏ।
ਵਾਹਿਗੁਰੂ
ਐਸਾ ਜਗ ਦੇਖਿਆ ਜੁਆਰੀ, ਸਭ ਸੁਖ ਮੰਗੇ ਨਾਮ ਵਿਸਾਰੀ।
ਮਹਾਰਾਜ
ਰਹਾਉ।
ਸਤ ਕਰਤਾਰ ਸੱਚੇ ਪਾਤਸ਼ਾਹ।
ਅਦਿਸ਼ਟ ਦਿਸੈ ਤਾਂ ਕਹਿਆ ਜਾਏ, ਬਿਨ ਦੇਖੇ ਕਹਿਣਾ ਬਿਰਥਾ ਜਾਏ।
ਵਾਹਿਗੁਰੂ
ਗੁਰਮੁਖ ਦੀਸੇ ਸਹਿਜ ਸੁਭਾਇ, ਸੇਵਾ ਸੁਤ ਏਕ ਲਿਵ ਲਾਇ। ਸੁਖ ਮੰਗਲ ਦੁਖ ਆਗਲ ਹੋਏ, ਸਗਲ ਵਿਕਾਰੀ ਹਾਰ ਪਰੋਏ। ਏਕ ਬਿਨਾ ਝੂਠੇ ਮੁਕਤ ਨ ਹੋਏ, ਕਰ ਕਰ ਕਰਤਾ ਦੇਖੇ ਸੋਏ। ਤ੍ਰਿਸ਼ਨਾ ਗੁਣ ਸ਼ਬਦ ਬੁਝਾਏ, ਦੂਜਾ ਭਰਮ ਸਹਿ ਸੁਭਾਇ।
ਵਾਹਿਗੁਰੂ
ਗੁਰਮਤਿ ਨਾਮ ਹਿਰਦੇ ਵਸਾਏ, ਸਾਚੀ ਬਾਣੀ ਹਰ ਗੁਣ ਗਾਏ। ਤਨ ਮੈਂ ਸਾਚੋ ਗੁਰਮੁਖ ਭਾਉ, ਨਾਮ ਬਿਨ ਨਾਹੀ ਥਾਉ। ਪ੍ਰੇਮ ਪ੍ਰਾਇਨ ਪ੍ਰੀਤਮ ਰਾਉ। ਨਦਰ ਫਿਰਤਾ ਦੂਜੇ ਨਾਉ, ਮਾਇਆ ਮੋਹ ਸਰਬ ਜੰਜਾਲਾ। ਮਨਮੁਖ ਹੀਤ ਹੋਇ ਬਿਕਰਾਲਾ, ਸਭ ਸੇਵੇ ਸੋ ਕੇ ਜੰਜਾਲਾ। ਰਾਮ ਨਾਮ ਸਦਾ ਮੁਖ ਨਾਲਾ। ਗੁਰਮੁਖ ਦੂਜੇ ਏਕ ਲਿਵ ਲਾਏ, ਨਿਜ ਘਰ ਵਾਸੇ ਸਾਜ ਸਮਾਏ। ਜੰਮਨ ਮਰਨਾ ਠਾਕਰ ਆਏ, ਪੂਰੇ ਪੁਰਖ ਤੇ ਏਕ ਮਤ ਪਾਏ। ਕਥਨੀ ਕਥੋ ਨ ਆਵੇ ਹੋ, ਗੁਰਮੁਖ ਦੇਖਿਆ ਨਾਹੀ ਗਰਭ ਹੋ। ਦੁਖ ਸੁਖ ਪਾਣੇ ਦੂਜੇ ਰਜਾਏ, ਨਾਨਕ ਏਕ ਰਹੇ ਲਿਵ ਲਾਏ। ਗਉੜੀ ਮਹੱਲਾ ਪਹਿਲਾ। ਦੂਜੀ ਮਾਇਆ ਜਗ ਵਿੱਚ ਵਾਸ, ਕਾਮ ਕ੍ਰੋਧ ਹੰਕਾਰ ਵਿਨਾਸ਼। ਦੂਜਾ ਕੌਣ ਕਹਾ ਨਹੀਂ ਕੋਈ, ਸਭ ਮਹਿ ਏਕ ਨਿਰੰਜਨ ਸੋਈ। ਰਹਾਉ। ਦੂਜੀ ਦੁਰਗੰਧ ਆਪੇ ਦੇ ਦੇ, ਆਪੇ ਜਾਏ।